ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਪੈਨਸ਼ਨਰ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਸੋਧਣ ਸੰਬੰਧੀ ਲਗਾਏ ਇਸ ਕੇਸ ਦੀ ਜਿਹੜੀ ਅਗਲੀ ਡੇਟ ਦਾ ਜ਼ਿਕਰ ਕਰਾਂਗੇ, ਕਿਉਂਕਿ ਵੀਡੀਓ ਸ਼ੁਰੂ ਕਰਨ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ, ਤਾਂ ਜੋ ਕਿ ਹਰੇਕ ਨੋਟੀਫਿਕੇਸ਼ਨ ਆਪ ਤੱਕ ਸਮੇਂ ਸਿਰ ਮਿਲ ਜਾਏ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਜਿਹੜੇ ਡਿਊ ਪੰਜਾਬ ਸਰਕਾਰਾਂ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ, ਜਦੋਂ ਪਿਛਲੀ ਕਾਂਗਰਸ ਸਰਕਾਰ ਨੇ ਪੰਜ ਸੱਤ ਦੋ ਹਜ਼ਾਰ ਇੱਕੀ ਨੂੰ ਨੋਟੀਫਿਕੇਸ਼ਨ ਕਰਕੇ ਛੇਵਾਂ ਤਨਖਾਹ ਕਮਿਸ਼ਨ ਲਾਗੂ ਕੀਤਾ ਸੀ, ਤਾਂ ਇਸ ਦੇ ਵਿੱਚ ਕਾਫੀ ਖਾਮੀਆਂ ਦੇਖਣ ਨੂੰ ਮਿਲੀਆਂ ਸਨ, ਜੋ ਕਿ ਅੱਜ ਤੱਕ ਵੀ ਦੂਰ ਨਹੀਂ ਕੀਤੀਆਂ ਗਈਆਂ। ਭਾਵ ਕਿ ਇਸ ਸੰਬੰਧੀ ਪੰਜਾਬ ਸਰਕਾਰ ਦੁਆਰਾ ਇੱਕ ਅਨੋਮਲੀ ਕਮੇਟੀ ਦਾ ਗਠਨ ਵੀ ਕੀਤਾ ਹੋਇਆ ਹੈ। ਇਸ ਦੀਆਂ ਕਈ ਮੀਟਿੰਗਾਂ ਹੋਣ ਦੇ ਬਾਵਜੂਦ ਕੋਈ ਹੱਲ ਨਹੀਂ ਕੀਤਾ। ਜਿਵੇਂ ਤਨਖਾਹ ਕਮਿਸ਼ਨ ਦੇ ਨੋਟੀਫਿਕੇਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਜਿੱਥੇ ਮੁਲਾਜ਼ਮਾਂ ਦੇ ਸੈਂਤੀ ਪ੍ਰਕਾਰ ਦੇ ਭੱਤੇ ਅਤੇ ਏ ਸੀ ਪੀ ਦਾ ਲਾਭ ਖੋਹ ਲਿਆ ਸੀ, ਉੱਥੇ ਹੀ ਪੈਨਸ਼ਨਰਸ ਦੇ ਨਾਲ ਵੀ ਇੱਕ ਵੱਡਾ ਧੱਕਾ ਕੀਤਾ ਗਿਆ ਸੀ। ਛੇਵੇਂ ਤਨਖਾਹ ਕਮਿਸ਼ਨ ਨੇ ਸਿਫਾਰਸ਼ ਕੀਤੀ ਸੀ ਕਿ ਪੈਨਸ਼ਨਰ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ ਦੇ ਨਾਲ ਸੋਧੀ ਜਾਵੇ, ਪਰੰਤੂ ਹੋਇਆ ਇਹ ਕਿ ਉਸ ਵੇਲੇ ਕਾਂਗਰਸ ਸਰਕਾਰ ਦੇ ਜਿਹੜੇ ਇੱਕ ਸੌ ਤੇਰਾਂ ਪਰਸੈਂਟ ਡੀਏ ਦੇਣ ਤੋਂ ਬਾਅਦ ਪੰਦਰਾਂ ਪਰਸੈਂਟ ਦਾ ਲਾਭ ਦੇ ਕੇ ਪੈਨਸ਼ਨ ਸੋਧਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਦੇ ਨਾਲ ਪੈਨਸ਼ਨਰਸ ਦਾ ਪੈਨਸ਼ਨ ਸੋਧਣ ਦਾ ਜਿਹੜਾ ਫੈਕਟਰ ਹੈ ਦੋ ਪੁਆਇੰਟ ਉਨਾਹਠ ਨਾ ਹੋ ਕੇ ਸਿਰਫ ਦੋ ਪੁਆਇੰਟ ਪੰਤਾਲੀ ਹੀ ਤੇ ਹੀ ਨਿਬੜਿਆ ਸੀ, ਜਿਸ ਦੇ ਨਾਲ ਪੈਨਸ਼ਨਰ ਦੀ ਸੋਧੀ ਹੋਈ ਪੈਨਸ਼ਨ ਨੂੰ ਵੱਡਾ ਵਿੱਤੀ ਨੁਕਸਾਨ ਹੋਇਆ ਸੀ। ਇਸ ਸੰਬੰਧੀ ਪੈਨਸ਼ਨਰ ਦੇ ਵਿੱਚ ਪਿਛਲੀ ਕਾਂਗਰਸ ਸਰਕਾਰ ਦੇ ਵਿਰੁੱਧ ਵਿਆਪਕ ਰੋਸ ਦੇਖਣ ਨੂੰ ਮਿਲਿਆ। ਇਸ ਰੋਸ ਦੇ ਚੱਲਦਿਆਂ ਜਦੋਂ ਦੋ ਹਜ਼ਾਰ ਜਿਹੜੀਆਂ ਬਾਈ ਦੀਆਂ ਚੋਣਾਂ ਦਾ ਬਿਗਲ ਵੱਜਿਆ, ਤਾਂ ਆਮ ਆਦਮੀ ਪਾਰਟੀ ਨੇ ਮੁਲਾਜ਼ਮਾਂ ਤੇ ਪੈਨਸ਼ਨਰ ਦੀ ਮੰਗ ਨੂੰ ਪਹਿਚਾਣਦੇ ਹੋਏ ਉਹਨਾਂ ਦੇ ਸਾਰੇ ਮਸਲੇ ਸੱਤਾ ਦੇ ਵਿੱਚ ਆਉਣ ਤੋਂ ਤੁਰੰਤ ਬਾਅਦ ਹੱਲ ਕਰਨ ਦਾ ਬੜਾ ਵੱਡਾ ਵਾਅਦਾ ਕੀਤਾ ਸੀ। ਇਹਨਾਂ ਵਾਅਦਿਆਂ ਦੇ ਵਿੱਚੋਂ ਇੱਕ ਵਾਅਦਾ ਦਾ ਸੀਗਾ ਪੈਨਸ਼ਨਰ ਦੀ ਪੈਨਸ਼ਨ ਹੈ ਜਿਹੜੀ ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਸੋਧੀ ਜਾਣ ਸੰਬੰਧੀ ਸੀ। ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਨਸ਼ਨਰਸ ਦੀ ਇਸ ਵੱਡੀ ਮੰਗ ਨੂੰ ਦਰਦਨਾਕ ਕਰਕੇ ਜਿਹੜਾ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਹੈ। ਤਾਂ ਫਿਰ ਕਈ ਪੈਨਸ਼ਨਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੀ ਇਸ ਹੱਕੀ ਮੰਗ ਨੂੰ ਪੂਰਾ ਕਰਵਾਉਣ ਦੇ ਲਈ ਰਿਟ ਪਟੀਸ਼ਨ ਦਾਇਰ ਕਰਨ ਦੀ ਮਜਬੂਰ ਹੋਏ ਨੇ। ਇਸੇ ਤਰ੍ਹਾਂ ਹੀ ਇੱਕ ਪਟੀਸ਼ਨ ਸੀ double P double double P C ਬਾਰਾਂ ਇੱਕ ਸੌ ਉਨਾਹਠ ਦੋ ਹਜ਼ਾਰ ਤੇਈ Narinderpal and others versus Punjab and Haryana and others file ਕੀਤੀ ਗਈ ਸੀ। ਇਸ ਦੀਆਂ ਨੂੰ ਜਿਹੜਾ ਹੈ ਦੋ ਹਜ਼ਾਰ ਤੇਈ ਦੇ ਵਿੱਚ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਕਈ ਸੁਣਵਾਈਆਂ ਹੋਈਆਂ। ਇਸੇ ਤਰ੍ਹਾਂ ਹੀ ਦੋ ਪੁਆਇੰਟ ਉਨਾਹਠ ਫੈਕਟਰ ਦੇਣ ਸੰਬੰਧੀ ਇੱਕ ਮਹੱਤਵਪੂਰਨ ਸੁਣਵਾਈ ਸੀ ਜਿਹੜੀ ਹੈ ਅਠਾਰਾਂ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਈ ਸੀ।
ਜਿਸ ਦੇ ਵਿੱਚ ਹਰਿਆਣਾ ਹਰਿਆਣਾ ਹਾਈ ਕੋਰਟ ਨੇ ਆਪਣਾ ਫੈਸਲਾ ਪੈਨਸ਼ਨਰਸ ਦੇ ਹੱਕ ਦੇ ਵਿੱਚ ਕਰਦੇ ਹੋਏ ਇਸ ਨੂੰ ਤਿੰਨ ਮਹੀਨਿਆਂ ਦੇ ਵਿੱਚ ਲਾਗੂ ਕਰਨ ਦਾ ਹੁਕਮ ਸੁਣਾਇਆ ਸੀ, ਪਰੰਤੂ ਸਰਕਾਰ ਨੇ ਕਾਨੂੰਨੀ ਦਾਅ ਪੇਚ ਵਰਤਦੇ ਹੋਏ ਤਿੰਨ ਡੇਟ ਜਿਹੜੀ ਹੈ ਪੰਜਾਬ ਦੇ ਪੈਨਸ਼ਨਰ ਅਤੇ ਪੈਨਸ਼ਨਰ ਨੂੰ ਸੁਣਨ ਦੀ ਜਿਹੜੀ ਦੋ ਪੁਆਇੰਟ ਉਨਾਹਠ ਦਾ ਫੈਕਟਰ ਲਾਗੂ ਕਰਨ ਨੂੰ ਨਹੀਂ, ਅਗਲੀ ਹੀਅਰਿੰਗ ਜਿਹੜੀ ਹੈ ਮਿਤੀ ਅੱਠ ਅਪ੍ਰੈਲ ਨੂੰ ਹੋਵੇਗੀ। ਕੋਰਟ ਰੂਮ ਨੰਬਰ ਜਿਹੜੀ ਹੈ ਛੱਤੀ ਦੇ ਵਿੱਚ ਸੀਰੀਅਲ ਨੰਬਰ ਦੋ ਸੌ ਸੱਤਰ ਦੇ ਵਿੱਚ ਇਹ ਸੁਣਵਾਈ ਮਿਸਟਰ ਜਸਟਿਸ ਅਮਨ ਚੌਧਰੀ ਦੇ ਬੈਂਚ ਦੁਆਰਾ ਕੀਤੀ ਜਾਵੇਗੀ। ਇਹ ਕੇਸ ਦੇ ਵਿੱਚ ਪਟੀਸ਼ਨ ਕਰਤਾ ਅਤੇ ਐਡਵੋਕੇਟ ਸ਼੍ਰੀ ਵਿਕਾਸ ਐਡਵੋਕੇਟ ਏਜੀ ਪੰਜਾਬ ਹਨ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੈਨਸ਼ਨਰ ਦੇ ਲਈ ਇਸ ਦੀ ਅਤੀ ਜਿਹੜੀ ਹੈ ਮਹੱਤਵਪੂਰਨ ਕੇਸ ਦੀ ਜਿਹੜੀ ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਕੀ ਫੈਸਲਾ ਆਉਂਦਾ ਹੈ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿੱਤ ਦੇ ਬਾਵਜੂਦ ਵੀ ਪੰਜਾਬ ਸਰਕਾਰ ਦੇ ਪੈਨਸ਼ਨਰ ਫਿਲਹਾਲ ਦੋ ਪੁਆਇੰਟ ਪੰਤਾਲੀ ਤੇ ਨੇ। ਜੇ ਫੈਕਟਰ ਨਾਲ ਜਿਹੜੀ ਰੀਫਿਕਸਿੰਗ ਕੀਤੀ ਗਈ ਤਾਂ ਰਿਵੀਜ਼ਨ ਪ੍ਰਾਪਤ ਕਰਨ ਦੇ ਲਈ ਮਜਬੂਰ ਹਨ। ਇਸ ਨਾਲ ਉਹਨਾਂ ਨੂੰ ਜਿਹੜਾ ਹੈ ਭਾਰੀ ਆਰਥਿਕ ਅਤੇ ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਧੰਨਵਾਦ ਜੀ।